ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਡਗਰੂ ਦਾ ਰੇਲਵੇ ਸਟੇਸ਼ਨ। ਪਿੰਡ ਡਗਰੂ ਦਾ ਰੇਲਵੇ ਸਟੇਸ਼ਨ ਤਕਰੀਬਨ ਸੌ ਕੁ ਸਾਲ ਪੁਰਾਣਾ ਰੇਲਵੇ ਸਟੇਸ਼ਨ ਆ ਤੇ ਜਿਹੜੀ ਤੁਹਾਨੂੰ ਅੱਜ ਇਸ ਰੇਲਵੇ ਸਟੇਸ਼ਨ ਦੀ ਬਿਲਡਿੰਗ ਦਿਖਾ ਰਹੇ ਹਾਂ, ਇਹ ਉਸੇ ਸਮੇਂ ਦੀ ਬਿਲਡਿੰਗ ਆ ਜਦੋਂ ਇੱਥੇ ਰੇਲਵੇ ਸਟੇਸ਼ਨ ਬਣਿਆ ਸੀ। ਤੇ ਇਹ ਜਿਹੜੀ ਬਿਲਡਿੰਗ ਬਣੀ ਹੋਈ ਆ ਦੋਸਤੋ, ਇਹ ਅੰਗਰੇਜ਼ਾਂ ਦੇ ਸਮੇਂ ਦੀ ਬਿਲਡਿੰਗ ਬਣੀ ਹੋਈ ਆ। ਥੋੜ੍ਹਾ ਜਿਹਾ ਆਪਾਂ ਪਿੰਡ ਡਗਰੂ ਦੇ ਨਾਮ ਬਾਰੇ ਵੀ ਗੱਲ ਕਰ ਲਈਏ। ਦੱਸਦੇ ਆ ਕਿ ਚਾਰ ਭੈਣ ਭਰਾ ਸਨ, ਜਿਨ੍ਹਾਂ ਦੇ ਵਿੱਚੋਂ ਡਰੋਲੀ ਤੇ ਨਿਧਾ ਦੋ ਭੈਣਾਂ ਸਨ ਤੇ ਡਗਰੂ ਤੇ ਸੋਸ਼ਨ ਦੋ ਭਰਾ ਸਨ। ਤੇ ਡਗਰੂ ਦੇ ਨਾਮ ਤੇ ਜਿਹੜਾ ਇਸ ਪਿੰਡ ਦਾ ਨਾਮ ਉਹ ਡਗਰੂ ਪਿਆ ਸੀ। ਤੇ ਇਹ ਜਿਹੜੀ ਰੇਲਵੇ ਲਾਈਨ ਸੀ ਦੋਸਤੋ, ਇਹ ਇੱਧਰੋਂ ਲੁਧਿਆਣਾ ਦਿੱਲੀ ਤੋਂ ਲੈ ਕੇ ਤੇ ਅੱਗੇ ਇਹ ਲਾਹੌਰ ਕਰਾਚੀ ਵੱਲ ਨੂੰ ਜਾ ਜਾਂਦੀ ਸੀ। ਹੁਣ ਜਿਹੜੀ ਰੇਲਵੇ ਲਾਈਨ ਆਪਾਂ ਦੇਖਦੇ ਹਾਂ ਕਿ ਹੁਸੈਨੀ ਵਾਲਾ ਬਾਰਡਰ ਤੇ ਜਾ ਕੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਉੱਥੇ ਬੰਦ ਹੋ ਗਈ। ਕਿਸੇ ਸਮੇਂ ਇਹ ਉਸੇ ਜਿਹੜਾ ਰੇਲਵੇ ਲਾਈਨ ਦਾ ਹਿੱਸਾ ਸੀ। ਇੱਥੇ ਬੇਸ਼ੱਕ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਇਹ ਨਵੀਂ ਇਮਾਰਤ ਬਣ ਚੁੱਕੀ ਆ, ਪਰ ਪੁਰਾਣੀ ਇਮਾਰਤ ਅੱਜ ਵੀ ਇੱਕ ਨਿਸ਼ਾਨੀ ਦੇ ਤੌਰ ਤੇ ਖੜ੍ਹੀ ਹੋਈ ਆ। ਦੋਸਤੋ, ਤੁਹਾਨੂੰ ਇੱਕ ਪਹਿਲਾਂ ਵੀ ਪਿੰਡ ਡਗਰੂ ਦਾ ਜਿਹੜਾ ਇੱਥੇ ਇੱਕ ਪੜਾਅ ਬਣਿਆ ਹੋਇਆ ਸੀ, ਉਸ ਦੀ ਵੀਡੀਓ ਵੀ ਆਪਾਂ ਸਾਂਝੀ ਕੀਤੀ ਸੀ, ਉਹ ਵੀ ਬਹੁਤ ਪੁਰਾਣਾ ਸੀ। ਤੇ ਉਸੇ ਤਰ੍ਹਾਂ ਦੋਸਤੋ, ਇਹ ਜਿਹੜਾ ਰੇਲਵੇ ਸਟੇਸ਼ਨ ਆ, ਇਹ ਵੀ ਬਹੁਤ ਪੁਰਾਣਾ ਹੈ। ਇਸ ਦੀ ਜਿਹੜੀ ਤੁਸੀਂ ਅੰਦਰੋਂ ਦਿੱਖ ਦੇਖ ਰਹੇ ਹੋ, ਇਹ ਇਸ ਦੀਆਂ ਡਾਟਾਂ ਨੇ ਗਾਡਰਾਂ ਦੀਆਂ। ਪੁਰਾਣੇ ਡਿਜ਼ਾਈਨ ਦਾ ਹੀ ਜਿਹੜਾ ਇਹ ਸਾਰਾ ਰੇਲਵੇ ਸਟੇਸ਼ਨ ਬਣਿਆ ਹੋਇਆ। ਹੁਣ ਤਕਰੀਬਨ ਆ ਜਿਹੜਾ ਨਵੀਨੀਕਰਨ ਹੋ ਚੁੱਕਾ ਟਾਈਮ ਦੇ ਹਿਸਾਬ ਨਾਲ ਰੇਲਵੇ ਸਟੇਸ਼ਨਾਂ ਦਾ, ਪਰ ਕੁਝ ਕੁ ਰੇਲਵੇ ਸਟੇਸ਼ਨ ਹੀ ਬਚੇ ਆ ਜਿਨ੍ਹਾਂ ਦੀਆਂ ਪੁਰਾਣੀਆਂ ਇਮਾਰਤਾਂ ਅੱਜ ਵੀ ਮੌਜੂਦ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਡਗਰੂ ਦਾ ਰੇਲਵੇ ਸਟੇਸ਼ਨ ਵੀ ਆ। ਇਹ ਦੋਸਤੋ ਸਾਂਝੇ ਪੰਜਾਬ ਵੇਲੇ ਦਾ, ਜਦੋਂ ਹਾਲੇ ਉੱਨੀ ਸੌ ਸੰਤਾਲੀ ਦੀ ਵੰਡ ਨਹੀਂ ਹੋਈ ਸੀ, ਉਸ ਤੋਂ ਪਹਿਲਾਂ ਦਾ ਇਹ ਰੇਲਵੇ ਸਟੇਸ਼ਨ ਆ। ਤੇ ਹੋ ਸਕਦਾ ਹੈ ਕਿ ਜਿਹੜੇ ਮੁਸਲਮਾਨ ਵੀਰ ਲਹਿੰਦੇ ਪੰਜਾਬ ਚਲੇ ਗਏ, ਉਹਨਾਂ ਦੇ ਬਜ਼ੁਰਗ ਕਦੇ ਇਹਨਾਂ ਰੇਲਵੇ ਸਟੇਸ਼ਨਾਂ ਤੋਂ ਉਹਨਾਂ ਨੇ ਵੀ ਸਫ਼ਰ ਕੀਤਾ ਹੋਵੇਗਾ। ਤੇ ਦੋਸਤੋ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਵਿਰਾਸਤੀ, ਉਹ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੀਆਂ ਨੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੁਰਾਣੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਵੇ ਤਾਂ ਕਿ ਵੱਧ ਤੋਂ ਵੱਧ ਦੂਰ ਦੁਰਾਡੇ ਬੈਠੇ ਲੋਕ ਵੀ ਇਸ ਚੀਜ਼ ਨੂੰ ਦੇਖ ਸਕਣ ਤੇ ਆਉਣ ਵਾਲੇ ਟਾਈਮ ਦੇ ਲਈ ਵੀ ਇਹਨਾਂ ਨਿਸ਼ਾਨੀਆਂ ਨੂੰ ਜਿਹੜਾ ਸਾਂਭਿਆ ਜਾ ਸਕੇ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।